ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਜਿਹੜੇ ਰੇਸਲੇ ਵਾਹਣ ਹੈ, ਉੱਥੇ ਇੱਕ ਸਮੱਸਿਆ ਆਈ ਹੋਈ ਹੈ ਕਿ ਜਿਹੜੇ ਪੌਦੇ ਹੈ ਖਰਬੂਜੇ ਦੇ, ਉਹ ਕੁਮਲਾ ਰਹੇ ਆ। ਔਰ ਬਹੁਤ ਕੁਛ ਕਰਕੇ ਵੀ ਫਾਰਮਰ ਦੇਖ ਲਿਆ ਤੇ ਸਾਰਾ ਸਿਸਟਮ, ਲੇਕਿਨ ਜਿਹੜੀਆਂ ਬੱਲਾਂ ਉਹ ਕੁਮਲਾਉਣੋਂ ਨਹੀਂ ਹਟਦੀਆਂ। ਇਹਦਾ ਮੇਜਰ ਕਾਰਨ ਕੀ ਹੈ, ਆਪਾਂ ਉਸ ਵਿਸ਼ੇ 'ਤੇ ਗੱਲ ਕਰਦੇ ਹਾਂ, ਤੁਸੀਂ ਮੇਰੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਤਾਂ ਇਹ ਵੀ ਜਿੱਥੇ ਰੇਸਲੇ ਵਾਹਣ ਹੈ, ਉੱਥੇ ਜਿਹੜਾ ਖੁਰਾਕੀ ਪਾਣਾ ਹੈ, ਉਹਦੀ ਕਟੌਤੀ ਮੱਲੋ ਮੱਲੀ ਪੈ ਜਾਂਦੀ ਹੈ, ਕਿਉਂਕਿ ਉਹ ਵਾਹਣ ਝਾਰਨੇ ਤਰ੍ਹਾਂ ਹੁੰਦਾ ਵੀ ਜਿਹੜੀ ਖੁਰਾਕ ਪਾਈ ਤੁਸੀਂ ਜਲਦੀ ਛੇਤੀ ਚੱਲੀ ਜਾਂਦੀ ਹੈ ਤੇ ਫਸਲ ਨੂੰ, ਕ੍ਰੌਪ ਨੂੰ ਸਹੀ ਤਰੀਕੇ ਨਾਲ ਨਹੀਂ ਮਿਲਦੀ ਤੇ ਫਰੂਟ ਆਉਣ ਦੇ ਕਾਰਨ ਜਿਹੜੀ ਬੱਲ ਉਹ ਸਟ੍ਰੈਸ ਲੈ ਜਾਂਦੀ ਹੈ। ਲੇਕਿਨ ਸਭ ਤੋਂ ਵੱਡਾ ਕਾਰਨ ਕੀ ਹੈ, ਤੁਸੀਂ ਮੇਰੇ ਨਾਲ ਜੁੜੇ ਰਹੋ, ਵੀਡੀਓ ਪੂਰੇ ਦੇਖਿਓ। ਤੇ ਹੁਣ ਕਾਰਨ ਸਿਸਟਮ ਕੀ ਹੈ? ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿੱਥੇ ਤੁਹਾਡੇ ਰੇਸਲੇ ਵਾਹਣ 'ਚ ਖਰਬੂਜਾ ਲੱਗਿਆ, ਉਹਨੂੰ ਸਟੈਪ ਬਾਈ ਸਟੈਪ ਤੁਸੀਂ ਜਿਹੜੀ ਖੁਰਾਕ ਆ ਉਹ ਦਿੰਦੇ ਰਹੋ। ਜਿਵੇਂ DAP ਹੋ ਗਿਆ, ਕੈਲਸ਼ੀਅਮ ਹੋ ਗਿਆ, ਸੰਜੀਵਨੀ ਹੋ ਗਈ, ਇਹ ਚੀਜ਼ਾਂ ਤੁਸੀਂ ਮਾਈਕੋਰਾਈਜ਼ਾ ਕਰ ਤੁਸੀਂ ਉਹਨੂੰ ਖਾਲੀਆਂ 'ਚ ਦੇਣੇ ਦੇਣਾ ਕਿ ਉਹਦੀ ਖਰਾਬ ਦੀ ਟੋਟਕੀ ਨਾ ਆਵੇ। ਤੇ ਦੂਸਰੀ ਮੇਨ ਗੱਲ ਹੈ ਕਿ ਇਹਦੀਆਂ ਜਿਹੜੀ ਪ੍ਰੋਬਲਮ ਕੀ ਹੈ, ਜਿੱਥੇ ਰੇਸਲੇ ਵਾਹਣ ਨੇ ਉੱਥੇ ਨਿਮਾਟੋਡ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਈ ਹੋਈ ਹੈ। ਨਿਮਾਟੋਡ ਆਉਣ ਦੇ ਕਾਰਨ ਜਿਹੜਾ ਪੌਦਾ ਸਟ੍ਰੈਸ ਲੈ ਰਿਹਾ, ਕਿਉਂਕਿ ਖੁਰਾਕ ਸਹੀ ਤਰੀਕੇ ਨਾਲ ਨਹੀਂ ਲੈ ਰਿਹਾ। ਹੁਣ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਦੇਖਿਓ ਤੁਸੀਂ, ਇਹਦੇ ਵਿੱਚ ਤੁਹਾਨੂੰ ਸਾਫ਼ ਦਿਸਣਗੀਆਂ ਵੀ ਜਿਹੜੀਆਂ ਗੰਢਾਂ ਬਣੀਆਂ ਹੋਈਆਂ ਪੌਦੇ ਤੇ, ਬਹੁਤ ਵੱਡੀਆਂ ਵੱਡੀਆਂ ਗੰਢਾਂ ਬਣੀਆਂ ਹੋਈਆਂ। ਆਹ ਤੁਸੀਂ ਵੇਖ ਰਹੇ ਹੋ, ਇਹਨੂੰ ਨਿਮਾਟੋਡ ਬੋਲਦੇ ਆ। ਇਹਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਇਹਦੇ ਵਾਸਤੇ ਤੁਸੀਂ ਨਮੈਟੋ ਫਰੀ IPL ਦਾ ਜਿਹੜਾ ਜੜ 'ਚ ਹੈ, ਕਿੱਲੋ ਘੋਲ ਕੇ ਕਿੱਲੇ ਦਾ ਬਿਲਕੁਲ ਨੋਜ਼ਲ ਖੋਲ੍ਹ ਕੇ ਜੜ ਦੇ ਵਿੱਚ ਹੀ ਪਾਉਣਾ ਤੇ ਹੋ ਸਕੇ ਦੁਬਾਰਾ ਹਫ਼ਤੇ 10 ਨਾਲ ਫਿਰ ਪਾ ਦਿਓ, ਕੋਈ ਨੁਕਸਾਨ ਨਹੀਂ ਦਾ ਤੇ ਇਹ ਬਿਮਾਰੀ ਠੀਕ ਹੋ ਜੂ ਤੇ ਜਿਹੜਾ ਆਪਣਾ ਖਰਬੂਜਾ ਤੰਦਰੁਸਤ ਹੋ ਜਾਣਾ। ਤੁਸੀਂ ਦੇਖ ਸਕਦੇ ਹੋ। ਜਿੰਨਾ ਵੀ ਸੱਜਣ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਆਪਣਾ ਸਬਸਕ੍ਰਾਈਬ ਕਰੋ, ਫੋਲੋ ਕਰ ਲਓ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ।